ਬਾਰਾਂ ਜਨਵਰੀ ਨੂੰ ਇੱਕ ਲੜਕੀ ਅਮਰੀਕਾ ਤੋਂ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਪਿੰਡ ਪੈਂਦਾ ਨਾਨੋ ਮੱਲੀਆਂ, ਉੱਥੇ ਆਪਣੇ ਸਹੁਰੇ ਪਰਿਵਾਰ ਕੋਲ ਆਉਂਦੀ ਹੈ। ਦੱਸਿਆ ਇਹ ਜਾਂਦਾ ਕਿ ਰਿਸ਼ਤੇਦਾਰੀ ਦੇ ਵਿੱਚ ਵਿਆਹ, ਰਾਜਦੀਪ ਕੌਰ ਜਿਹਦੀ ਉਮਰ ਬੱਤੀ ਸਾਲ ਹੈ, ਇਹਨੂੰ ਯੂ ਐਸ ਤੋਂ ਇਸ ਕਰਕੇ ਭੇਜਿਆ ਜਾਂਦਾ ਵੀ ਤੂੰ ਜਾ ਕੇ ਉਹ ਵਿਆਹ ਅਟੈਂਡ ਕਰਨਾ। ਇਹ ਆਪਣੇ ਪੰਜ ਸਾਲ ਦੇ ਬੇਟੇ ਦੇ ਨਾਲ ਆਪਣੇ ਸਹੁਰੇ ਪਿੰਡ ਨਾਨੋ ਮੱਲੀਆਂ ਪਹੁੰਚ ਜਾਂਦੀ ਹੈ ਔਰ ਅਚਾਨਕ ਉੱਨੀ ਤੇ ਵੀਹ ਦੀ ਦਰਮਿਆਨੀ ਰਾਤ ਨੂੰ ਇਹ ਖਬਰ ਆਉਂਦੀ ਹੈ ਵੀ ਰਾਜਦੀਪ ਦੀ ਮੌਤ ਹੋ ਗਈ। ਉਹਦਾ ਸਹੁਰਾ ਪਰਿਵਾਰ ਜਿਹੜਾ ਉਹ ਆਪਣੇ ਬੇਟੇ ਨੂੰ ਦੱਸ ਦਿੰਦਾ, ਮਨਜਿੰਦਰ ਉਹਦਾ ਨਾਂ ਹੈ ਇਹਦੇ ਘਰ ਵਾਲੇ ਦਾ, ਉਹਨਾਂ ਨੂੰ ਦੱਸਦੇ ਆ ਵੀ ਰਾਜਦੀਪ ਦੀ ਮੌਤ ਹੋ ਗਈ। ਮਨਜਿੰਦਰ ਅੱਗੋਂ ਆਪਣੇ ਸੱਸ ਸਹੁਰੇ ਨੂੰ ਦੱਸਦਾ ਕਿ ਰਾਜਦੀਪ ਦੀ ਜਿਹੜੀ ਜੀ ਮੌਤ ਹੋ ਗਈ। ਉਹ ਬੜੇ ਹੈਰਾਨ ਹੁੰਦੇ ਆ ਕਿ ਇਹ ਕਿਵੇਂ ਹੋ ਸਕਦਾ, ਸਾਡੀ ਨੌਜਵਾਨ ਕੁੜੀ ਨੂੰ ਕੀ ਹੋਇਆ? ਉਹ ਕਹਿੰਦਾ ਜੀ ਹਾਰਟ ਅਟੈਕ ਜਿਹੜਾ ਉਹਨੂੰ ਹੋਇਆ, ਇਸ ਕਰਕੇ ਉਹਦੀ ਮੌਤ ਹੋ ਗਈ। ਹੁਣ ਇਹ ਰਾਜਦੀਪ ਦੇ ਜਿਹੜੇ ਮਾਤਾ-ਪਿਤਾ ਇਹ ਇੰਗਲੈਂਡ 'ਚ ਰਹਿੰਦੇ ਸੀਗੇ। ਇਹਨਾਂ ਨੇ ਕਿਹਾ ਵੀ ਤੁਸੀਂ ਜਿਹੜੀ ਬਾਡੀ ਆ ਇਹਨੂੰ ਮੋਰਚਰੀ 'ਚ ਰੱਖੋ, ਅਸੀਂ ਆਉਂਦੇ ਆ। ਉਹ ਇੰਗਲੈਂਡ ਤੋਂ ਆਉਂਦੇ ਆ, ਉਹ ਇਲਜ਼ਾਮ ਲਗਾਉਂਦੇ ਆ ਵੀ ਸਾਡੀ ਬੇਟੀ ਦਾ ਕਤਲ ਕੀਤਾ ਗਿਆ। ਪਰ ਪਹਿਲਾਂ ਇਦਾਂ ਹੀ ਲੱਗ ਰਿਹਾ ਸੀਗਾ ਵੀ ਜਿੱਦਾਂ ਰਾਜਦੀਪ ਦਾ ਜਿਹੜਾ ਇਹ ਵਾਕਈ ਇੱਕ ਨੈਚੁਰਲ ਡੈਥ ਹੈ, ਇਹਦਾ ਜਿਹੜਾ ਸਾਹ ਬੰਦ ਹੋ ਗਿਆ, ਇਹਨੂੰ ਹਾਰਟ ਅਟੈਕ ਆਇਆ। ਪਰ ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸੇ ਹੁੰਦੇ ਆ ਕਿ ਰਾਜਦੀਪ ਦਾ ਜਿਹੜਾ ਗਲਾ ਘੋਟਿਆ ਗਿਆ। ਫਿਰ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਸਖਤੀ ਕੀਤੀ ਜਾਂਦੀ, ਗ੍ਰਿਫਤਾਰ ਕਰ ਲਿਆ ਜਾਂਦਾ। ਦਲਜੀਤ ਕੌਰ ਜਿਹੜੀ ਇਹਦੀ ਸੱਸ ਹੈ, ਜਗਦੇਵ ਸਿੰਘ ਇਹਦਾ ਸਹੁਰਾ, ਉਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਮਾਮਲਾ ਇਹ ਸਾਹਮਣੇ ਆਉਂਦਾ ਵੀ ਰਾਜਦੀਪ ਜਿਹੜੀ ਯੂ ਐਸ ਸਿਟੀਜ਼ਨ ਆ, ਇਹਦੇ ਕੋਲ ਇੱਕ ਮੋਟੀ ਜਿਹੜੀ ਇੰਸ਼ੋਰੈਂਸ ਸੀਗੀ, ਅਰਬਾਂ ਡਾਲਰਸ ਦੀ ਹੋ ਸਕਦੀ ਆ, ਅਰਬਾਂ ਰੁਪਈਏ ਹੋ ਸਕਦੇ ਆ। ਉਸੇ ਦੇ ਚੱਲਦਿਆਂ ਜਿਹੜਾ ਮਨਜਿੰਦਰ ਜਿਹੜਾ ਕੱਚਾ ਅਮਰੀਕਾ ਦੇ ਵਿੱਚ, ਉਹ ਚਾਹੁੰਦਾ ਸੀਗਾ ਕਿ ਇਹ ਮੋਟੀ ਰਕਮ ਮੇਰੇ ਕੋਲ ਆ ਜਾਵੇ, ਮੈਂ ਇਹ ਪੈਸਾ ਕਿਤੇ ਇਨਵੈਸਟ ਕਰਾਂ ਤੇ ਮੇਰਾ ਜਿਹੜਾ ਗ੍ਰੀਨ ਕਾਰਡ ਦਾ ਰਾਹ ਉਹ ਸੌਖਾ ਹੋ ਜਾਏ। ਔਰ ਦੂਜੇ ਪਾਸੇ ਮਨਜਿੰਦਰ ਜਿਹੜਾ ਉਹ ਆਪਣੀ ਪਤਨੀ ਰਾਜਦੀਪ ਦੇ ਉੱਤੇ ਦਬਾਅ ਬਣਾ ਰਿਹਾ ਸੀਗਾ ਕਿ ਜਿਹੜੀ ਤੁਹਾਡੀ ਇੰਡੀਆ 'ਚ ਪ੍ਰਾਪਰਟੀ ਹੈਗੀ ਆ ਉਹ ਵੀ ਤੂੰ ਆਪਣੇ ਨਾਂ ਕਰਾ ਲਾ। ਪਰ ਰਾਜਦੀਪ ਇੱਦਾਂ ਕਰ ਨਹੀਂ ਸੀ ਰਹੀ। ਰਾਜਦੀਪ ਜਿਹੜੀ ਕਿ ਯੂ ਐਸ ਸਿਟੀਜ਼ਨ ਸੀਗੀ, ਮਨਜਿੰਦਰ ਜਿਹੜਾ ਇਹ ਇਲੀਗਲ ਗਿਆ ਹੋਇਆ ਸੀ, ਉੱਥੇ ਇਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ। ਕਰੀਬ ਸੱਤ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੁੰਦਾ। ਹਜੇ ਜਿਹੜਾ ਮਨਜਿੰਦਰ ਹੈ ਇਹਨੂੰ ਗ੍ਰੀਨ ਕਾਰਡ ਮਿਲਿਆ ਨਹੀਂ ਸੀ, ਇਹ ਪ੍ਰੋਸੈਸ 'ਚ ਸੀਗਾ। ਪਰ ਇਹਦੇ ਖਾਬ, ਇਹਦੇ ਸੁਪਨੇ ਬਹੁਤ ਵੱਡੇ ਸੀਗੇ ਕਿ ਮੋਟਾ ਪੈਸਾ ਹੋਵੇ, ਮੋਟੀ ਇਨਵੈਸਟਮੈਂਟ ਕਰੀਏ, ਮੋਟਾ ਬਿਜ਼ਨਸ ਜਿਹੜਾ ਸੈਟਅਪ ਕਰੀਏ। ਪਰ ਇਸੇ ਦੇ ਚੱਲਦਿਆਂ ਕਿਉਂਕਿ ਰਾਜਦੀਪ ਕੋਲ ਜਿਹੜੀ ਹੈ ਇੰਸ਼ੋਰੈਂਸ ਦੀ ਰਕਮ ਸੀਗੀ, ਕਰੋੜਾਂ ਰੁਪਈਏ ਸੀਗੇ, ਉਹਨੂੰ ਹਾਸਲ ਹੋਣੇ ਸੀ, ਡਾਲਰਸ ਦੇ ਵਿੱਚ ਇਹ ਰਕਮ ਇਹਨਾਂ ਨੂੰ ਉੱਥੇ ਮਿਲ ਜਾਣੀ ਸੀਗੀ। ਇਹਨੇ ਇਹਦਾ ਮਰਡਰ ਪਲਾਨ ਕਰ ਦਿੱਤਾ ਔਰ ਕੀਤਾ ਕਿਹਦੇ ਨਾਲ ਰਲ ਕੇ, ਆਪਣੇ ਮਾਤਾ-ਪਿਤਾ ਨੂੰ ਨਾਲ ਇਨਵੋਲਵ ਕੀਤਾ ਕਿ ਤੁਸੀਂ ਇਹਨੂੰ ਮਾਰ ਦਿਓ, ਇਹਦਾ ਕਤਲ ਕਰ ਦਿਓ ਔਰ ਬਾਅਦ ਦੇ ਵਿੱਚੋਂ ਜਦੋਂ ਰਿਪੋਰਟ ਇੱਥੇ ਸਬਮਿਟ ਕਰਾ ਦਿਆਂਗੇ ਕਿ ਉਹਦੀ ਤਾਂ ਡੈਥ ਹੋ ਗਈ ਹੈ, ਉਹਦੀ ਤੇ ਹਾਰਟ ਅਟੈਕ ਨਾਲ ਡੈਥ ਹੋ ਗਈ ਹੈ। ਹੋ ਸਕਦਾ ਇਹਨਾਂ ਨੇ ਸੋਚਿਆ ਹੋਵੇ ਵੀ ਜਿਹੜੀ ਮੈਡੀਕਲ ਰਿਪੋਰਟ ਆ ਇਹ ਪੈਸੇ ਪੂਸੇ ਦੇ ਦੂ ਕੇ ਅਸੀਂ ਸ਼ਾਇਦ ਹਾਰਟ ਅਟੈਕ ਇੱਕ ਨੈਚੁਰਲ ਡੈਥ ਜਿਹੜੀ ਆ ਉਹ ਦਿਖਾ ਸਕਾਂਗੇ ਤੇ ਉੱਥੇ ਸਾਡੇ ਬੇਟੇ ਨੂੰ ਮਨਜਿੰਦਰ ਨੂੰ ਜਿਹੜਾ ਵਾ ਉਹ ਪੈਸੇ ਮਿਲ ਜਾਣਗੇ। ਪਰ ਇਦਾਂ ਹੁੰਦਾ ਨਹੀਂ ਹੈ, ਕਿਉਂਕਿ ਜਦੋਂ ਰਾਜਦੀਪ ਦੇ ਮਾਤਾ-ਪਿਤਾ ਪੁਲਿਸ ਤੇ ਦਬਾਅ ਬਣਾਉਂਦੇ ਆ, ਪੋਸਟਮਾਰਟਮ ਉਹਦਾ ਕਰਾਉਂਦੇ ਆ, ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਆਉਂਦੀ ਆ ਤਾਂ ਫਿਰ ਕਈ ਖੁਲਾਸੇ ਹੁੰਦੇ ਆ। ਨੌਜਵਾਨ ਕੁੜੀ ਜਿਹੜੀ ਅਮਰੀਕਾ ਦੇ ਵਿੱਚ ਰਹਿੰਦੀ ਸੀ, ਕੰਮਕਾਰ ਕਰਦੀ ਸੀਗੀ, ਇੱਕ ਬੇਟਾ ਪਾਲ ਰਹੀ ਸੀ, ਸੋਹਣਾ ਪਰਿਵਾਰ ਸੀਗਾ, ਪਰ ਪੈਸੇ ਦੇ ਲਾਲਚ ਨੇ ਇਹ ਸਾਰਾ ਪਰਿਵਾਰ ਖਤਮ ਕਰ ਦਿੱਤਾ।
ਹੁਣ ਜਿੱਥੇ ਰਾਜਦੀਪ ਦੇ ਸੱਸ ਸਹੁਰਾ ਦਲਜੀਤ ਤੇ ਜਗਦੇਵ ਨੂੰ ਜਿਹੜਾ ਨਾਮਜ਼ਦ ਕੀਤਾ ਗਿਆ, ਇਹਦਾ ਘਰ ਵਾਲਾ ਮਨਜਿੰਦਰ ਜਿਹੜਾ ਉਹਨੂੰ ਵੀ ਨਾਮਜ਼ਦ ਕਰ ਲਿਆ। ਹੁਣ ਉਹ ਜਦੋਂ ਵੀ ਕਦੀ ਭਾਰਤ ਆਏਗਾ, ਐਲ ਓ ਸੀ ਜਾਰੀ ਹੋ ਜਾਏਗੀ, ਉਹਨੂੰ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਜਾਏਗਾ। ਪਰ ਇਹੋ ਜਿਹੇ ਪੈਸੇ ਦਾ ਅੱਗ ਲਾਣੀ ਹੈ, ਇਹੋ ਜਿਹੇ ਪੈਸੇ ਨੂੰ, ਅਜਿਹੇ ਪੈਸੇ ਨਾਲ ਕੀ ਇਨਵੈਸਟਮੈਂਟ ਕਰਕੇ ਤੁਸੀਂ ਬਿਜ਼ਨਸ ਕਰੋਗੇ ਕਿ ਤੁਸੀਂ ਆਪਣੀ ਵਾਈਫ ਜਿਹੜੀ ਤੁਹਾਡੇ ਨਾਲ ਬੜੀ ਇਮਾਨਦਾਰੀ ਨਾਲ ਚੱਲ ਰਹੀ ਹੈ, ਤੁਹਾਡਾ ਬੱਚਾ ਉਹਨਾਂ ਦੇ ਕੋਲ ਆ ਹੈ, ਫਿਰ ਉਹ ਤੁਹਾਡੇ ਕਹਿਣ ਦੇ ਉੱਤੇ ਜਿਹੜਾ ਜਿਹੜਾ ਕਿ ਵਿਆਹ ਹੈ ਵੀ ਨਹੀਂ ਸੀ। ਔਰ ਇਹਦੇ ਵਿੱਚ ਮਜ਼ੇਦਾਰ ਗੱਲ ਇਹ ਹੈ ਇਹ ਸਾਰੀ ਕਹਾਣੀ ਦੇ ਵਿੱਚ ਕਿ ਜਿਸ ਵਿਆਹ ਵਾਸਤੇ ਰਾਜਦੀਪ ਨੂੰ ਫੋਰਸਫੁਲੀ ਅਮਰੀਕਾ ਤੋਂ ਕਪੂਰਥਲੇ ਭੇਜਦੇ ਆ, ਨਾਨੋ ਮੱਲੀਆਂ ਸੁਲਤਾਨਪੁਰ ਲੋਧੀ ਦੇ ਵਿੱਚ, ਉੱਥੇ ਵਿਆਹ ਹੁੰਦਾ ਹੀ ਨਹੀਂ ਹੈ। ਦਰਅਸਲ ਇਹਨਾਂ ਨੇ ਪਹਿਲਾਂ ਹੀ ਵਿਉਂਤਬੰਦੀ ਕੀਤੀ ਹੋਈ ਸੀਗੀ ਕਿ ਰਾਜਦੀਪ ਜਦੋਂ ਇੰਡੀਆ ਆ ਗਈ ਇਹਦਾ ਕਤਲ ਕਰ ਦਿੱਤਾ ਜਾਏਗਾ ਔਰ ਜਿਹੜੀ ਮੋਟੀ ਰਕਮ ਹੈ ਉਹ ਅਸੀਂ ਹਾਸਲ ਕਰ ਲਵਾਂਗੇ। ਕਿੱਥੇ ਤਾਂ ਜਿਹੜੇ ਪੰਜਾਬੀ ਆ ਉਹ ਝੰਡੇ ਗੱਡਦੇ ਆ, ਮਿਹਨਤ ਕਰਦੇ ਆ, ਬਿਜ਼ਨਸ ਐਸਟੈਬਲਿਸ਼ ਕਰਦੇ ਆ ਵਿਦੇਸ਼ਾਂ ਦੇ ਵਿੱਚ, ਤੇ ਹੁਣ ਕਿੱਥੇ ਇਹੋ ਜਿਹੇ ਕੋਝੇ ਕੰਮ ਜਿਹੜੇ ਆ ਵੀ ਆਪਣੀ ਵਾਈਫ ਨੂੰ ਮਾਰ ਦਿਓ, ਇਹਦਾ ਕਤਲ ਕਰ ਦਿਓ, ਫਿਰ ਇਹਦਾ ਕਤਲ ਇੰਡੀਆ 'ਚ ਕਰੋ ਕਿ ਪੈਸੇ ਦੇ ਕੇ ਇਹਦੀ ਜਿਹੜੀ ਰਿਪੋਰਟ ਆ ਉਹ ਇੱਦਾਂ ਲੱਗੇਗੀ ਵੀ ਇਹਨੂੰ ਹਾਰਟ ਅਟੈਕ ਆਇਆ ਜਾਂ ਇਹਦੀ ਜਿਹੜੀ ਨੈਚੁਰਲ ਡੈਥ ਹੋਈ ਆ, ਤੇ ਅਸੀਂ ਜਿਹੜੀ ਇੰਸ਼ੋਰੈਂਸ ਦੀ ਰਕਮ ਹੈ ਉਹ ਕਲੇਮ ਕਰ ਲਵਾਂਗਾ, ਸਾਡੇ ਕੋਲ ਅਰਬਾਂ ਖਰਬਾਂ ਡਾਲਰ ਆ ਜਾਣਗੇ। ਖੈਰ ਹੁਣ ਇਹ ਰਾਜਦੀਪ ਜਿਹਦੀ ਉਮਰ ਬੱਤੀ ਸਾਲ ਹੈ, ਇਹਦਾ ਸੱਸ ਸਹੁਰੇ ਨੂੰ ਪੁਲਿਸ ਨੇ ਨਾਮਜ਼ਦ ਕਰ ਲਿਆ, ਇਹਦਾ ਘਰ ਵਾਲਾ ਵੀ ਨਾਮਜ਼ਦ ਕਰ ਲਿਆ ਤੇ ਅਗਲੀ ਕਾਰਵਾਈ ਜਿਹੜੀ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ।
ਅ, ਰਾਜਦੀਪ ਕੌਰ ਨਾਮ ਦੀ ਹੈ ਜੀ ਲੜਕੀ, ਜਿਹੜੀ ਨਾਨੋ ਮੱਲੀਆਂ ਪਿੰਡ ਵਿਆਹੀ ਸੀ, ਅਮਰੀਕਾ ਸਿਟੀਜ਼ਨ ਸੀ, ਸਹੁਰੇ ਪਰਿਵਾਰ ਨੂੰ ਮਿਲਣ ਆਈ ਹੋਈ ਸੀਗੀ। ਲੇਕਿਨ ਉੱਨੀ ਔਰ ਵੀਹ ਦੀ ਜਿਹੜੀ ਦਰਮਿਆਨੀ ਰਾਤ ਆ, ਉਹਦੀ ਜਿਹੜੀ ਅਚਾਨਕ ਮੌਤ ਹੋਣ ਬਾਰੇ ਉਹਦੇ ਸਹੁਰੇ ਪਰਿਵਾਰ ਵੱਲੋਂ ਹੀ ਸਾਨੂੰ ਦੱਸਿਆ ਗਿਆ ਵੀ ਇਸ ਤਰ੍ਹਾਂ ਅਮਰੀਕਾ ਸਿਟੀਜ਼ਨ ਆ, ਇਸ ਕਰਕੇ ਉਹ ਚਾਹੁੰਦੇ ਵੀ ਇਹਦਾ ਪੋਸਟਮਾਰਟਮ ਜਿਹੜਾ ਕਰਵਾ ਦਿੱਤਾ ਜਾਵੇ। ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਆ ਬਾਡੀ ਜਿੱਥੇ ਉਹ ਆਲਰੇਡੀ ਸੀਗੀ ਫਰੀਜ਼ 'ਚ, ਉੱਥੋਂ ਅਸੀਂ ਮੋਰਚਰੀ ਸੁਲਤਾਨਪੁਰ ਲੈ ਕੇ ਆਏ ਔਰ ਕੱਲ੍ਹ ਉਹਦਾ ਜਿਹੜਾ ਬੋਰਡ ਡਾਕਟਰਸ ਦਾ ਜਿਹੜਾ ਬਣਾ ਕੇ ਤੇ ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ। ਉਸ ਤੋਂ ਹਾਂਜੀ।
ਪਰਿਵਾਰ ਦਾ ਕਹਿਣਾ ਹੈ ਕਿ ਅ, ਮਤਲਬ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ ਗਿਆ, ਜਿਹੜਾ ਅ, ਪੇਕਾ ਪਰਿਵਾਰ ਹੈ ਉਹਨਾਂ ਦੇ ਕਿਸੇ ਵੀ ਵਿਅਕਤੀ ਦੀ ਸਹਿਮਤੀ ਨਹੀਂ ਲਈ ਗਈ, ਮੌਕੇ ਦੇ ਉੱਤੇ ਕੋਈ ਮੌਜੂਦ ਨਹੀਂ ਸੀ, ਉਹਨਾਂ ਦੀ ਸਹਿਮਤੀ ਤੋਂ ਬਗੈਰ ਜਿਹੜਾ ਪੋਸਟਮਾਰਟਮ ਕੀਤਾ ਗਿਆ।
ਦੇਖੋ, ਇਨਫੋਰਮ ਤਾਂ ਰਿਲੇਟਿਵ ਹੈ, ਉਹਨਾਂ ਦੀ ਰਿਸ਼ਤੇਦਾਰੀ ਆ, ਉਹ ਤਾਂ ਰਿਸ਼ਤੇਦਾਰਾਂ ਨੇ ਇਨਫੋਰਮ ਕਰਨਾ ਨਾ ਵੀ ਲੈ ਵੀ ਇਸ ਤਰ੍ਹਾਂ ਡੈਥ ਹੋਈ ਹੈ। ਉਹ ਸਾਡੇ ਕੋਲ ਤੇ ਉਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ, ਬਟ ਜਦੋਂ ਆਏ ਆ ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਸੁਣਿਆ ਹੈ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਅਸੀਂ ਉਸ ਦਰਖਾਸਤ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਔਰ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਉਂਦੀ ਹੈ, ਜੋ ਉਹਦੇ 'ਚ ਜਿਸ ਤਰ੍ਹਾਂ ਦੀ ਰਿਪੋਰਟ ਹੋਊਗੀ, ਅਗਰ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ, ਕਾਰਵਾਈ ਇੱਕ ਸੌ ਚੁਹੱਤਰ ਦੀ ਅਸੀਂ ਕੀਤੀ ਹੈ, ਅਗਰ ਕੋਈ ਸ਼ੱਕੀ ਜਾਂ ਡਾਊਟਫੁਲ ਹੋਏਗਾ ਤਾਂ ਉਹ ਜਿਹੜੀ ਬਿਲਕੁਲ ਬਣਦੀ ਕਾਰਵਾਈ ਅਮਲ 'ਚ ਲਿਆ ਦਿੱਤੀ ਜਾਊਗੀ।
ਪੁਲਿਸ
ਹੁਣ ਤੱਕ ਦੀ ਤਫਤੀਸ਼ ਕੋਈ ਸਾਹਮਣੇ ਆਇਆ?
ਨਹੀਂ, ਅਜੇ ਫਿਲਹਾਲ ਤਾਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਅਸੀਂ ਕਰਦੇ।
ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲ ਖੜੇ ਕੀਤੇ, ਉਹਨਾਂ ਕਿਹਾ ਕਿ ਅ, ਜਿਹੜਾ ਉਹਨਾਂ ਦੇ ਮਿਲੀ ਭੁਗਤ ਦੇ ਨਾਲ ਉਹਨਾਂ ਦਾ ਜਿਹੜਾ ਪੁਲਿਸ ਇੱਕ ਪੱਖਪਾਤ ਦਾ ਰਵੱਈਆ ਸਾਹਮਣੇ ਆ ਰਿਹਾ।
ਬਿਲਕੁਲ ਨਹੀਂ ਜੀ, ਬਿਲਕੁਲ ਗਲਤ ਦੋਸ਼ ਹੈਗੇ ਆ।
ਮਾਮਲੇ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ।
ਅਹ ਜਿਹੜੀ ਇਹ ਡੈਥ ਹੋਈ ਆ, ਜੇ ਉਸ ਪਰਿਵਾਰ ਨੂੰ ਦੁੱਖ ਆ ਤੇ ਬਤੌਰ ਐਸ ਐਚ ਓ, ਬਤੌਰ ਪੁਲਿਸ ਡਿਪਾਰਟਮੈਂਟ, ਮੈਨੂੰ ਔਰ ਮੇਰੇ ਸਾਰੇ ਸੀਨੀਅਰ ਆਫੀਸਰ ਵੀ ਇਸ ਚੀਜ਼ ਤੇ ਅਸੀਂ ਵੀ ਦੁੱਖ ਮਹਿਸੂਸ ਕਰਦੇ ਹਾਂ ਕਿ ਮੌਤ ਜਿਹੜੀ ਹੋਈ ਆ ਜਵਾਨ ਬੱਚੀ ਦੀ, ਲੇਕਿਨ ਇਹ ਹੈ ਕਿ ਜੋ ਪੋਸਟਮਾਰਟਮ ਰਿਪੋਰਟ ਹੈ ਉਹਦੀ ਅਸੀਂ ਵੇਟ ਕਰ ਰਹੇ ਹਾਂ। ਜੋ ਵੀ ਉੱਤੇ 'ਚ ਆਊਗੀ ਰਿਪੋਰਟ, ਉਹਦੇ ਮੁਤਾਬਕ ਬਣਦੀ ਕਾਰਵਾਈ ਕਰ ਦਿੱਤੀ ਜਾਏਗੀ।
ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਸਰ।
ਕੋਈ ਗੱਲ ਨਹੀਂ ਜੀ, ਬਿਲਕੁਲ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਕਰ ਦਿੱਤੀ ਹੈ। ਅਗਰ ਕੋਈ ਰਿਪੋਰਟ ਦੇ ਵਿੱਚ ਆਉਂਦਾ ਹੈ ਤੇ ਮੁਕੱਦਮਾ ਦਰਜ ਹੋਏਗਾ, ਅਗਰ ਨਹੀਂ ਆਉਂਦਾ ਤਾਂ ਫਿਰ ਕਾਰਵਾਈ ਨਹੀਂ ਹੋਏਗੀ।
ਕੋਈ ਐਮਬੈਸੀ ਨਾਲ ਵੀ ਰਾਬਤਾ ਹੋਇਆ ਤੁਹਾਡਾ?
ਅੰਬੈਸੀ ਤੋਂ ਸਾਨੂੰ ਫੋਨ ਆਇਆ ਸੀ, ਜਿਹੜੀ ਮ੍ਰਿਤਕ ਲੜਕੀ ਹੈ ਉਹਦੇ ਹਸਬੈਂਡ ਜਿਹੜੇ ਆ ਉਹਨਾਂ ਨੇ ਅੰਬੈਸੀ ਨੂੰ ਸੂਚਿਤ ਕੀਤਾ ਸੀ ਯੂ ਐਸ ਏ ਤੋਂ ਵੀ ਇਸ ਤਰ੍ਹਾਂ ਉਹਨਾਂ ਦੀ ਵਾਈਫ ਦੀ ਡੈਥ ਹੋਈ ਆ ਔਰ ਉਹਦੇ ਮਾਪੇ ਪਰਿਵਾਰ ਜਿਹੜੇ ਆ ਉਹ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਆ, ਲੜਕੇ ਦੇ ਮਾਪੇ ਪਰਿਵਾਰ। ਸਾਨੂੰ ਮੈਸੇਜ ਆਇਆ ਤਾਂ ਅਸੀਂ ਦੱਸਿਆ ਵੀ ਅਸੀਂ ਵੀ ਆਰ ਆਲਰੇਡੀ ਅਸੀਂ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ, ਅੰਡਰ ਪ੍ਰੋਸੈਸ, ਔਰ ਕੱਲ੍ਹ ਕਰਵਾ ਦਿੱਤਾ ਗਿਆ postmortem।
Subscribe to One India channel and never miss an update.